ਹੈ। ਬੁੱਲ੍ਹੇ ਸ਼ਾਹ ਅਨਾਇਤ ਸ਼ਾਹ ਕੋਲ ਆਉਂਦਾ, ਕਹਿੰਦੇ ਕੀ ਕਰਨਾ ਹੈ, ਕੌਣ ਹੈ ਤੂੰ? ਕਹਿੰਦਾ ਮੈਂ ਹੈਗਾ ਜੀ ਸ਼ੇਖ। ਕਹਿੰਦੇ ਮੈਂ ਤਾਂ ਰਾਈ ਹਾਂ, ਤੇਰੀ ਯਾਰ ਮੇਰੀ ਜਾਤ 'ਚ ਬੜਾ ਫਰਕ ਹੈ। ਕਹਿੰਦਾ ਨਹੀਂ ਮਹਾਰਾਜ, ਮੈਂ ਤਾਂ ਮੁਰੀਦ ਬਣਨਾ ਹੈ। ਕਹਿੰਦਾ ਰੱਬ ਨੂੰ ਪਾਉਣਾ ਹੈ। ਪਿਆਜ਼ ਲਾਉਂਦੇ ਸੀ, ਕਹਿੰਦੇ ਬੁੱਲ੍ਹਿਆ ਰੱਬ ਨੂੰ ਕੀ ਪਾਉਣਾ, ਇੱਧਰੋਂ ਪੱਟਣਾ ਤੇ ਇੱਧਰ ਲਾਉਣਾ, ਗੱਲ ਇੰਨੀ ਹੈ। ਦੁਨੀਆ ਨੂੰ ਦੁਨੀਆ ਵੱਲ ਪਿੱਠ ਕਰਕੇ ਰੱਬ ਵੱਲ ਮੂੰਹ ਕਰ ਲੈਣਾ, ਕਹਿੰਦੇ ਰੱਬ ਮਿਲ ਜਾਂਦਾ। ਅਖੀਰ ਉਹਨੂੰ ਰੱਖ ਲਿਆ, ਬੜੀ ਸੇਵਾ ਕਰਦਾ, ਬਹੁਤ ਦਿਨ ਲੰਘ ਗਏ। ਅੱਜ ਰਿਸ਼ਤੇਦਾਰੀ ਚੋਂ ਆ ਗਿਆ ਵੀ ਵਿਆਹ ਹੈ, ਜ਼ਰੂਰ ਆਇਓ। ਉਸ ਵੇਲੇ ਅਨਾਇਤ ਸ਼ਾਹ ਕਹਿਣ ਲੱਗਿਆ ਵੀ ਮੈਂ ਤਾਂ ਮੇਰੇ ਤੋਂ ਤਾਂ ਨਹੀਂ ਆ ਹੁੰਦਾ, ਦੇਖੋ ਕਿਸੇ ਨੂੰ ਭੇਜਾਂਗੇ। ਬੱਚੇ ਸਾਰੇ ਹੀ ਤਿਆਰ ਹੋ ਗਏ, ਘਰ ਵਾਲੀ ਵੀ ਤਿਆਰ ਹੋ ਗਈ। ਉਹ ਕਹਿੰਦਾ ਤੁਸੀਂ ਸਾਰੇ ਜਾਣਦੇ ਹੋ ਮੈਨੂੰ ਲੁੱਟ ਲੈਣਾ ਇਹਨੇ, ਬੁੱਲ੍ਹੇ ਨੇ ਲੁੱਟ ਲੈਣਾ। ਉਹ ਬੱਚੇ ਪਰਵਾਹ ਹੀ ਨਹੀਂ ਕਰਦੇ ਹੁੰਦੇ ਮਾਂ ਪਿਓ ਦੀ ਵੀ ਐਵੇਂ ਕਰੀ ਜਾਂਦਾ, ਲੁੱਟ ਲੈਣਾ ਲੁੱਟ ਲੈਣਾ, ਚੰਗਾ ਭਲਾ ਸ਼ਰੀਫ ਬੰਦਾ, ਇਹਨੇ ਕੀ ਲੁੱਟ ਲੈਣਾ। ਉਹ ਚਲੇ ਗਏ। ਬੁੱਲ੍ਹੇ ਨੂੰ ਕਹਿਣ ਲੱਗੇ ਜਲ ਲਿਆ, ਜਲ ਲਿਆਂਦਾ, ਅੱਧਾ ਪੀ ਲਿਆ, ਕਹਿੰਦੇ ਆ ਪੀ ਲੈ ਤੂੰ ਬਾਕੀ। ਉਹ ਸ਼ਕਤੀ ਨਾਲ ਸਾਂਭ ਹੋਵੇ ਉਹ ਤੇ ਉਛਲੇ। ਕਈ ਦਿਨ ਲੰਘਣ ਤੋਂ ਬਾਅਦ ਦੇਖਿਆ ਵੀ ਇਹਨੇ ਸ਼ਕਤੀ ਜਜ਼ਬ ਕਰ ਲਈ, ਕਦੇ ਉਵੇਂ ਜਿਵੇਂ ਚੱਲ ਰਿਹਾ। ਕਹਿੰਦੇ ਫਲਾਣਾ ਪੀਰ ਹੈ, ਉਹਦੇ ਕੋਲ ਜਾਣਾ ਹੈ, ਉਹਦਾ ਉਰਸ ਹੈ ਅੱਜ, ਹਾਜ਼ਰੀ ਲਵਾਇਆ ਆ ਜੀ ਪਰ ਹੱਥ ਨੇ। ਉੱਥੇ ਗਿਆ ਤਾਂ ਭੀੜ ਬੜੀ, ਦੂਰ ਦਾ ਇਲਾਕਾ ਸੀ, ਮਿਲ ਨਾ ਸਕਿਆ। ਤਾਂ ਅਖੀਰ ਜਦ ਵਾਰੀ ਆਈ ਮਿਲਿਆ ਤੇ ਸੂਰਜ ਛਿਪਣ ਵਾਲਾ ਹੋ ਗਿਆ। ਉਸਨੇ ਬਾਹਰ ਆਇਆ, ਕਹਿੰਦਾ ਵੀ ਪੀਰ ਨੇ ਕਿਹਾ ਸੀ ਅੱਜ ਆ ਜੀ। ਦੇਖਦਾ ਸ਼ਕਤੀ ਵਰਤ ਕੇ ਕੰਧ ਸੀ ਉੱਥੇ, ਕੰਧ ਤੇ ਚੜ ਗਿਆ। ਉਹ ਕੰਧ ਨੂੰ ਘੋੜੇ ਮੰਗਣ ਨਠਾ ਕੇ ਲਿਆਇਆ। ਕਈ ਪ੍ਰੇਮੀਆਂ ਦਾ ਇਹ ਖਿਆਲ ਹੋਣਾ ਵੀ ਇਹ ਐਵੇਂ ਰਵਾਇਤਾਂ ਰਬੂਤਾਂ ਨੇ। ਸਾਡੇ ਪਿੰਡ ਧਮੋਟ ਇੱਕ ਕੰਧ ਖੜੀ ਹੁੰਦੀ ਸੀ ਖੇਤਾਂ 'ਚ, ਸਾਡੇ ਬਜ਼ੁਰਗ ਬਾਬੇ ਦੱਸਦੇ ਹੁੰਦੇ, ਕਹਿੰਦੇ ਆ ਜਿਹੜਾ ਜਰਗ ਵਾਲਾ ਸੰਤ ਸੀ, ਇਹ ਸ਼ੇਰ ਦੀ ਸਵਾਰੀ ਕਰਿਆ ਕਰਦਾ ਸੀ ਹਮੇਸ਼ਾ। ਜਦ ਕਿਸੇ ਸੰਤ ਨੂੰ ਮਿਲਣ ਜਾਣਾ ਸ਼ੇਰ ਤੇ ਚੜ੍ਹ ਕੇ ਜਾਂਦਾ ਸੀ। ਉਹ ਇੱਥੇ ਆਪਣੇ ਪਿੰਡ ਦੇ ਸੰਤਾਂ ਨੂੰ ਮਿਲਣ ਆਇਆ। ਸੇਵਕਾਂ ਨੇ ਖਬਰ ਕਰੀ ਕਿ ਮਹਾਰਾਜ ਸੰਤ ਆ ਰਹੇ ਨੇ ਜਰਗ ਵਾਲੇ, ਪਰ ਸ਼ੇਰ ਤੇ ਚੜ੍ਹੇ ਆਉਂਦੇ। ਉਹ ਕੰਧ ਸੀ ਟੁੱਟੀ ਹੋਈ, ਉਹਦੇ ਉੱਤੇ ਬੈਠੇ ਦਾਤਣ ਕਰਦੇ ਸੀ। ਉਹਨੂੰ ਥਾਪੀ ਦੇਤੀ, ਕਹਿੰਦੇ ਚੱਲ ਸੰਤ ਆਉਂਦੇ ਨੇ, ਆਪਾਂ ਵੀ ਗਾਹਾਂ ਜਾ ਕੇ ਮਿਲੀਏ। ਉਹ ਕੰਧ ਖੇਤਾਂ 'ਚ ਆ ਗਈ, ਉੱਥੇ ਖੜੀ ਹੁੰਦੀ, ਅਸੀਂ ਨਿਆਣੇ ਹੁੰਦੇ ਉਹਦੇ ਤੇ ਕਦੇ ਚੜ੍ਹ ਜਾਂਦੇ ਉਤਰ ਜਾਂਦੇ। ਉਹ ਇਸ ਤਰ੍ਹਾਂ ਦੀਆਂ ਗੱਲਾਂ ਆਮ ਹੁੰਦੀਆਂ, ਕੋਈ ਬਾਤ ਨਹੀਂ ਸੀ ਐਸੀ ਹੁੰਦੀ ਕੋਈ ਕੰਧ ਕਿਵੇਂ ਤੁਰ ਗਈ, ਇਹ ਗੱਲਾਂ ਹੋਰ ਨੇ, ਉਹ ਹੋਰ ਨੇ।
ਉਹ ਜਿਸ ਵਕਤ ਬੁੱਲ੍ਹੇ ਸ਼ਾਹ ਆ ਗਿਆ, ਕਹਿੰਦੇ ਆ ਕਿਵੇਂ ਰਿਹਾ? ਕਹਿੰਦਾ ਮਹਾਰਾਜ ਬੜੀ ਦੇਰ ਲੱਗੀ, ਸੂਰਜ ਛਿਪਣ ਵਾਲਾ ਹੋ ਗਿਆ, ਤੇ ਜਦ ਤੁਸੀਂ ਇਹ ਵਚਨ ਤੁਹਾਡਾ ਸੀ ਵੀ ਆ ਜਾਈਂ ਜਲਦੀ ਅੱਜ ਅੱਜ, ਹੁਣ ਤਾਂ ਕੋਈ ਤਰੀਕਾ ਨਹੀਂ ਸੀ। ਫੇਰ ਕਹਿੰਦੇ ਕੀ ਕਰਿਆ? ਕਹਿੰਦਾ ਮਹਾਰਾਜ ਮੈਂ ਕੰਧ ਦੀ ਸਵਾਰੀ ਕਰ ਲਈ। ਕਹਿਣ ਲੱਗੇ ਇਹ ਤਾਂ ਸਾਬਰ ਨਹੀਂ ਹੈ ਬੰਦਾ, ਇਹ ਤਾਂ ਸ਼ਰਾਬ ਦੇ ਕੇ ਮਾਰ ਦੂਗਾ, ਨੁਕਸਾਨ ਕਰ ਦੂ, ਬਗਾਨੇ ਪੁੱਤਰਾਂ ਨੂੰ ਮਾਰ ਦੂ। ਸਿਰ ਤੇ ਹੱਥ ਫੇਰਿਆ, ਖਾਲੀ ਕਰਤਾ। ਬੜੇ ਸਾਲ ਸੇਵਾ ਕਰਦੇ ਦੇ ਪਛਤਾਉਂਦੇ ਦੇ ਲੰਘੇ, ਕੁਛ ਨਾ ਬਣਿਆ। ਅਖੀਰ ਇੱਕ ਵਾਰੀ ਪ੍ਰਸੰਨ ਹੋ ਗਏ। ਪ੍ਰਸੰਨ ਹੋਇਆ ਨੇ ਮੁੜ ਕੇ ਦੇਤੀ ਸ਼ਕਤੀ। ਕਹਿੰਦੇ ਬੁੱਲ੍ਹਿਆ ਹੁਣ ਇੱਕ ਥਾਂ ਦੋ ਸ਼ੇਰ ਨਹੀਂ ਰਹਿੰਦੇ ਹੁੰਦੇ, ਜਾ ਤੂੰ। ਉਹ ਆਪਣੇ ਕਸੂਰ ਆ ਗਿਆ। ਸਮਾਂ ਲੰਘ ਗਿਆ, ਮਹਿਮਾ ਸੁਣੀ ਵੀ ਬੜੇ ਇਕੱਠ ਹੁੰਦੇ ਨੇ, ਬੜੇ ਲੋਕ ਉਹਨਾਂ ਕੋਲ ਜਾਂਦੇ ਨੇ, ਕੁਆਲੀਫਿਕੇਸ਼ਨ ਹੈ ਸੰਤਾਂ ਦੀ, ਬੜਾ ਇਕੱਠ ਹੁੰਦਾ। ਲੇਕਿਨ ਇਹ ਉੱਪਰਲੀ ਉੱਪਰਲੀ ਬਾਹਰਲੀ ਅੰਦਰਲੀ ਗੱਲ ਹੋਰ ਹੁੰਦੀ ਆ। ਸੰਤਾਂ ਨੇ ਆਪਣਾ ਲੜਕਾ ਭੇਜਤਾ, ਜਾ ਦੇਖ ਤਾਂ ਕਿੰਨਾ ਕੁ ਮਾਣ ਹੈ ਉਹਦੇ 'ਚ। ਜਦ ਗਿਆ ਬੜੀ ਸੇਵਾ ਕਰੀ, ਜਿੰਨਾ ਦਿਨ ਜਿੰਨੇ ਦਿਨ ਰਿਹਾ ਬੜੀ ਸੇਵਾ ਕਰੀ। ਉਹਦੇ ਬਾਅਦ ਵਾਪਸ ਆਇਆ ਤਾਂ ਬਹੁਤ ਸਾਰੇ ਮੁਰੀਦ ਬੈਠੇ ਸੀ, ਉੱਥੇ ਹੀ ਉਹਨੇ ਹੱਥ ਜੋੜ ਤੇ ਬੁੱਲ੍ਹੇ ਨੇ। ਅਨੈਸ਼ਾ ਕੋ ਆਇਆ, ਬੜੀ ਸਿਫਤ ਕਰੀ। ਕਹਿੰਦੇ ਐਂ ਦੱਸ, ਜਦ ਤੂੰ ਆਇਆ ਤੈਨੂੰ ਛੱਡਣ ਆਇਆ? ਕਹਿੰਦਾ ਮਹਾਰਾਜ ਬਹੁਤ ਮੁਰੀਦ ਬੈਠੇ ਸੀ, ਵਿਹਲੇ ਨਹੀਂ ਸੀਗੇ ਉਹ, ਉੱਥੋਂ ਮੈਨੂੰ ਉਹਨਾਂ ਨੇ ਅਦਬ ਅਦਾਇਬ ਕਰਕੇ ਤੋਰ ਦਿੱਤਾ। ਹਾਂ, ਕਹਿੰਦੇ ਅਭਿਮਾਨ ਹੋ ਗਿਆ ਵੀ ਮੈਂ ਕੁਛ ਬਣ ਗਿਆ। ਉੱਥੇ ਬੈਠਿਆਂ ਨੇ ਸ਼ਕਤੀ ਖਿੱਚ ਲਈ, ਖਾਲੀ ਕਰਤਾ ਬੁੱਲ੍ਹਾ, ਨਾਲ ਹੁਕਮ ਕਰਤਾ ਵੀ ਇਹ ਸਾਡੇ ਮੱਥੇ ਨਾ ਲੱਗੇ। ਬਾਰਾਂ ਸਾਲ ਬੁੱਲ੍ਹੇ ਨੂੰ ਲੱਗਿਆ, ਕਾਫੀਆਂ ਜਿਹੜੀਆਂ ਨੇ ਉਹਦੇ ਵੇਲੇ ਉਚਾਰੀਆਂ ਉਹਨੇ। ਉਹ ਤਿੰਨ ਸੌ ਚਾਰ ਸੌ ਗਜ ਦੇ ਉੱਤੇ ਕੈਂਪ ਲਾਉਂਦਾ ਰਿਹਾ, ਪਰ ਪੀਰ ਦੇ ਕੋਲ ਨਹੀਂ ਸੀ ਆਇਆ। ਇੱਕ ਵਾਰੀ ਪੀਰ ਪ੍ਰਸੰਨ ਹੋ ਗਏ, ਉਸ ਵੇਲੇ ਬੁੱਲ੍ਹੇ ਨੂੰ ਫੇਰ ਪੂਰਾ ਕਰ ਦਿੱਤਾ। ਕੱਲ੍ਹ ਦੀਆਂ ਗੱਲਾਂ ਨੇ, ਲੰਮੀਆਂ ਚੌੜੀਆਂ ਦੀਆਂ ਬਾਤਾਂ। ਸੋ ਮਹਾ ਕਰੜੀ ਹੈ ਸੁਖ ਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਜਿਹਨੂੰ ਨਜ਼ਰ ਕਰ ਦੇਵੇ ਉਹਨੂੰ ਪਿਆਰ ਲੱਗਦਾ, ਪਿਆਰ ਦੇ ਵਿੱਚ ਆ ਕੇ ਚਾਕਰੀ ਕਰਦਾ। ਮਨ ਚਿੰਦਿਆ ਫਲ ਪਾਏ ਸੀ, ਅੰਤਰ ਵਿਵੇਕ ਵਿਚਾਰ, ਉਹਦੇ ਅੰਦਰ ਵਿਵੇਕ ਬੁੱਧੀ ਜਾਗ ਪੈਂਦੀ ਹੈ। ਸੱਤ ਤੇ ਅਸੱਤ ਦੀ ਪਛਾਣ ਆ ਜਾਂਦੀ ਹੈ, ਨਿਰਣਾ ਕਰ ਲੈਂਦਾ, ਪਰਮੇਸ਼ਰ ਨੂੰ ਆਪਣੇ ਅੰਦਰ ਦੇਖ ਲੈਂਦਾ। ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਐ, ਸਭ ਦੁੱਖ ਨਿਵਾਰਨ ਹਾਰ। ਹੁਣ ਇਹਦੇ ਚ ਹੈ ਵੀ ਜਿਹਾ ਜਿਹਾ ਦੇਖਦਾ ਨਾ ਸਤਿਗੁਰੂ ਨੂੰ, ਜਿੰਨੀ ਕੁ ਸ਼ਰਧਾ ਨਾਲ ਕਰਦਾ, ਚਾਹੇ ਸਾਧੂ ਸੰਤ ਨੂੰ ਕਰਦਾ, ਚਾਹੇ ਸਤਿਗੁਰੂ ਨੂੰ ਕਰਦਾ, ਫਲ ਓਨਾ ਕੁ ਮਿਲਦਾ। ਕਿਉਂਕਿ ਐਸਾ ਭਾਈ ਗੁਰਦਾਸ ਜੀ ਨੇ ਫਰਮਾਨ ਕਰਿਆ।
ਜਗ ਵੇਖਣ ਹਾਰਾ, ਵੇਖਣ ਹਾਰਾ ਜੀ, ਵੇਖਣ ਹਾਰਾ, ਜਗ ਵੇਖਣ ਹਾਰਾ ਜੀ। ਜਿਹਾ ਮੂੰਹ ਕਰ ਪਾਲੀਐ, ਜਿਹਾ ਮੂੰਹ ਕਰ ਪਾਲੀਐ, ਜਿਹਾ ਮੂੰਹ ਕਰ ਪਾਲੀਐ, ਜਿਹਾ ਮੂੰਹ ਕਰ ਪਾਲੀਐ, ਜਗ ਵੇਖਣ ਹਾਰਾ ਜੀ, ਜਗ ਵੇਖਣ ਹਾਰਾ, ਵੇਖਣ ਹਾਰਾ ਜੀ, ਵੇਖਣ ਹਾਰਾ।